ਬਟਾਲਾ ਦੇ ਵਿੱਚ ਇੱਕ ਬੇਹੱਦ ਵੱਡਾ ਹਾਦਸਾ ਵਾਪਰ ਗਿਆ। ਇੱਟਾਂ ਦੇ ਥੱਲੇ ਪ੍ਰਵਾਸੀ ਮਜ਼ਦੂਰਾਂ ਦੇ ਦੋ ਬੱਚੇ ਆ ਗਏ। ਉਹਨਾਂ ਦੇ ਨਾਲ ਦਰਦਨਾਕ ਹਾਦਸਾ ਵਾਪਰਨ ਤੋਂ ਬਾਅਦ ਉਹਨਾਂ ਦੀ ਮੌਤ ਹੋ ਜਾਂਦੀ ਹੈ। ਮਾਪਿਆਂ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ। ਦਰਅਸਲ ਦੱਸ ਦਈਏ ਕਿ ਮ੍ਰਿਤਕ ਦੇ ਪਿਤਾ ਦੇ ਵੱਲੋਂ ਦੱਸਿਆ ਗਿਆ ਉਹ ਇੱਟਾਂ ਦੇ ਭੱਠੇ ਤੇ ਕੰਮ ਕਰਦੇ ਸਨ ਤੇ ਜਦੋਂ ਦੁਪਹਿਰ ਭੱਠੇ ਤੇ ਕੰਮ ਕਰ ਰਹੇ ਸਨ ਤਾਂ ਪਾਣੀ ਪੀਣ ਲਈ ਬਾਹਰ ਆਏ ਤਾਂ ਭੱਠੇ ਤੇ ਕੱਚੀਆਂ ਇੱਟਾਂ ਦੀ ਵਾਰ ਲਗਾਈ ਹੋਈ ਸੀ, ਉਹ ਡਿੱਗ ਪਈ ਤੇ ਜਿਹੜੇ ਦੋਨੋਂ ਬੱਚੇ ਸੀਗੇ ਉਹ ਹੇਠਾਂ ਆ ਗਏ। ਉਸ ਤੋਂ ਬਾਅਦ ਇੱਕ ਹਾਦਸਾ ਜਿਹੜਾ ਉਹਨਾਂ ਬੱਚਿਆਂ ਦੇ ਨਾਲ ਵਾਪਰ ਗਿਆ। ਦਸੀਏ ਤਾਂ ਥਾਣਾ ਸ੍ਰੀ ਹਰਗੋਬਿੰਦਪੁਰ ਅਧੀਨ ਆਉਂਦੇ ਪਿੰਡ ਗਾਲੋਵਾਲ ਵਿਖੇ ਇੱਟਾਂ ਦੇ ਭੱਠੇ ਤੇ ਇੱਕ ਘਟਨਾ ਵਾਪਰਨ ਦੇ ਦੌਰਾਨ ਉੱਥੇ ਹਲਚਲ ਪੈਦਾ ਹੋ ਗਈ ਔਰ ਉਸ ਤੋਂ ਬਾਅਦ ਮਾਪੇ ਬੇਹੱਦ ਦੁੱਖ ਦੇ ਵਿੱਚ ਨੇ। ਇਸ ਦੇ ਵਿੱਚ ਦੱਸਿਆ ਗਿਆ ਕਿ ਜਿਹੜਾ ਲੜਕਾ ਆ ਉਸ ਦੀ ਉਮਰ ਬਾਰਾਂ ਸਾਲ ਦੀ ਔਰ ਜਿਹੜੀ ਲੜਕੀ ਆ ਉਸ ਦੀ ਉਮਰ ਛੇ ਸਾਲ ਦੀ ਦੱਸੀ ਗਈ ਹੈ ਤੇ ਪ੍ਰਵਾਸੀ ਮਜ਼ਦੂਰ ਦੇ ਦੋ ਬੱਚੇ ਜਿਹੜੇ ਨੇ ਉਹ ਉਹਨਾਂ ਦੀ ਮੌਤ ਹੋਈ ਹੈ। ਬੇਹੱਦ ਵੱਡਾ ਹਾਦਸਾ ਉਹਨਾਂ ਨਾਲ ਵਾਪਰਿਆ ਔਰ ਇੱਟਾਂ ਦੇ ਭੱਠੇ ਦੇ ਉੱਤੇ ਹੁਣ ਇੱਟਾਂ ਦੀ ਵਾਰ ਜਿਹੜੀ ਲਗਾਈ ਹੋਈ ਸੀਗੀ ਉਹ ਇੱਕਦਮ ਡਿੱਗ ਗਈ ਤੇ ਉੱਥੇ ਦੋਵੇਂ ਬੱਚੇ ਮੌਜੂਦ ਸੀਗੇ, ਉਹਨਾਂ ਦੇ ਉੱਤੇ ਆ ਕੇ ਡਿੱਗੀ, ਉਹਨਾਂ ਦੇ ਨਾਲ ਹਾਦਸਾ ਵਾਪਰ ਗਿਆ। ਬੇਹੱਦ ਦਰਦਨਾਕ ਤੇ ਖੌਫਨਾਕ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ। ਉਸ ਤੋਂ ਬਾਅਦ ਤੁਹਾਨੂੰ ਦੱਸੀਏ ਤਾਂ ਹੁਣ ਪਰਿਵਾਰਕ ਮੈਂਬਰ ਜਿਹੜੇ ਨੇ ਸੋਗ ਦੇ ਵਿੱਚ ਨੇ ਔਰ ਇਨਸਾਫ ਦੀ ਕਿਤੇ ਨਾ ਕਿਤੇ ਮੰਗ ਤਾਂ ਜ਼ਰੂਰ ਕੀਤੀ ਜਾ ਰਹੀ ਹੈ, ਪਰ ਮਾਪਿਆਂ ਦਾ ਕਹਿਣਾ ਹੈ ਕਿ ਹੁਣ ਗਏ ਹੋਏ ਬੱਚੇ ਕਿਵੇਂ ਵਾਪਸ ਆਉਣਗੇ। ਤਾਂ ਉਸ ਤੋਂ ਬਾਅਦ ਪੁਲਿਸ ਮੌਕੇ ਤੇ ਪਹੁੰਚੀ। ਪੁਲਿਸ ਨੇ ਪਹੁੰਚ ਕੇ ਪੂਰੇ ਮਾਮਲੇ ਦੀ ਜਾਂਚ ਕੀਤੀ ਹੈ ਔਰ ਹਾਲਾਂਕਿ ਕਿਵੇਂ ਘਟਨਾ ਵਾਪਰੀ ਹੈ ਉਸ ਪੂਰੇ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਗਈ ਹੈ, ਪਰ ਪਿਤਾ ਦਾ ਦੱਸਣਾ ਹੈ ਕਿ ਉਹ ਪਾਣੀ ਪੀਣ ਜਦੋਂ ਬਾਹਰ ਆਏ ਤਾਂ ਉੱਥੇ ਕੱਚੀਆਂ ਇੱਟਾਂ ਦੀ ਵਾਰ ਲਗਾਈ ਹੋਈ ਸੀਗੀ, ਉਹ ਤੇ ਅਚਾਨਕ ਡਿੱਗ ਜਾਂਦੀ ਹੈ। ਤਾਂ ਹੋ ਸਕਦਾ ਉਹਨਾਂ ਦਾ ਕੋਈ ਬੈਲੈਂਸ ਜਿਹੜਾ ਨਹੀਂ ਬਣਿਆ ਸੀ ਔਰ ਕਿਸੇ ਕਾਰਨਾਂ ਕਰਕੇ ਉਹ ਡਿੱਗ ਗਏ ਤੇ ਉੱਥੇ ਬੱਚੇ ਮੌਜੂਦ ਸੀ, ਉਹ ਬੱਚਿਆਂ ਤੇ ਆ ਕੇ ਡਿੱਗੀ ਇੱਕਦਮ ਉਹ ਵਾਰ। ਤਾਂ ਉਸ ਤੋਂ ਬਾਅਦ ਬੱਚੇ ਜਿਹੜੇ ਸੀਗੇ ਉਹ ਹਾਦਸਾਗ੍ਰਸਤ ਹੋਏ ਔਰ ਉਹਨਾਂ ਦੀ ਮੌਕੇ ਤੇ ਮੌਤ ਹੋ ਗਈ, ਅਜਿਹਾ ਕਿਹਾ ਜਾ ਰਿਹਾ, ਅਜਿਹੀ ਜਾਣਕਾਰੀ ਸਾਹਮਣੇ ਆਈ ਹੈ। ਤੇ ਦਰਅਸਲ ਦੱਸ ਦਈਏ ਕਿ ਪ੍ਰਵਾਸੀਆਂ ਦੇ ਨਾਲ ਇੱਕ ਘਟਨਾ ਵਾਪਰੀ ਹੈ। ਪ੍ਰਵਾਸੀ ਮਜ਼ਦੂਰ ਇੱਟਾਂ ਦੇ ਭੱਠੇ ਤੇ ਕੰਮ ਕਰਦੇ ਸੀਗੇ ਔਰ ਉੱਥੇ ਹੀ ਉਹਨਾਂ ਦੇ ਬੱਚੇ ਸੀਗੇ, ਪਰਿਵਾਰਕ ਮੈਂਬਰ ਵੀ ਉੱਥੇ ਮੌਜੂਦ ਸੀ ਔਰ ਉੱਥੇ ਹੀ ਇੱਕ ਵੱਡਾ ਹਾਦਸਾ ਵਾਪਰ ਗਿਆ। ਤਾਂ ਮਾਪੇ ਹੁਣ ਬੇਹੱਦ ਵੱਡੇ ਦੁੱਖ ਦੇ ਵਿੱਚ ਨੇ। ਕਿਤੇ ਨਾ ਕਿਤੇ ਹੁਣ ਕਿਹਾ ਜਾ ਰਿਹਾ ਕਿ ਇਨਸਾਫ ਮਿਲਣਾ ਚਾਹੀਦਾ ਹੈ, ਪਰ ਉਹਨਾਂ ਦਾ ਇਹ ਵੀ ਕਹਿਣਾ ਕਿ ਸਾਡੇ ਬੱਚੇ ਤਾਂ ਨਹੀਂ ਸਾਨੂੰ ਮਿਲ ਸਕਦੇ, ਚਾਹੇ ਪੈਸਾ ਮਿਲ ਜਾਵੇ ਪਰ ਪੈਸੇ ਨਾਲ ਬੱਚਿਆਂ ਨੂੰ ਨਹੀਂ ਖਰੀਦਿਆ ਜਾ ਸਕਦਾ। ਇਹ ਬੇਹੱਦ ਵੱਡੇ ਬਿਆਨ ਉਹਨਾਂ ਨੇ ਦਿੱਤੇ ਹੈ। ਪਰਿਵਾਰ ਸੋਗ ਦੀ ਲਹਿਰ ਦੇ ਵਿੱਚ ਹੈ ਔਰ ਤੁਹਾਨੂੰ ਦੱਸ ਦਈਏ ਕਿ ਅਜਿਹੇ ਹਾਦਸੇ ਅਕਸਰ ਵਾਪਰਦੇ ਨੇ, ਪਰ ਇੱਕ ਘਟਨਾ ਬਟਾਲਾ ਤੋਂ ਸਾਹਮਣੇ ਆਈ ਜਿੱਥੇ ਬਟਾਲਾ ਦੇ ਵਿੱਚ ਇੱਕ ਪਰਿਵਾਰ ਪ੍ਰਵਾਸੀ ਪਰਿਵਾਰ ਸੀ ਔਰ ਇੱਟਾਂ ਦੇ ਭੱਠੇ ਤੇ ਕੰਮ ਕਰਦਾ ਤੇ ਉਹਨਾਂ ਦੇ ਦੋ ਬੱਚੇ ਜਿਹੜੇ ਹਾਦਸਾਗ੍ਰਸਤ ਹੋਏ, ਉਹਨਾਂ ਦੀ ਮੌਕੇ ਤੇ ਮੌਤ ਹੋ ਗਈ ਹੈ। ਬੇਹੱਦ ਦਰਦਨਾਕ ਖਬਰ ਤੇ ਖੌਫਨਾਕ ਖਬਰ ਤੁਹਾਡੇ ਨਾਲ ਸਾਂਝੀ ਕੀਤੀ ਹੈ। ਇਸ ਖਬਰ ਨੂੰ ਸ਼ੇਅਰ ਕਰਨਾ ਬਣਦਾ ਔਰ ਹੁਣ ਰੱਬ ਦਾ ਜੋ ਭਾਣਾ ਹੈ ਤੇ ਪਰਿਵਾਰ ਨੂੰ ਹੁਣ ਬਲ ਬਖਸ਼ੇ ਕਿ ਆਖਰਕਾਰ ਰੱਬ ਦੇ ਭਾਣੇ ਨੂੰ ਉਹ ਮੰਨਣ ਤਾਂ, ਪਰ ਹਾਲਾਂਕਿ ਪਰਿਵਾਰ ਜਿਹੜਾ ਵਾ ਬੇਹੱਦ ਦੁੱਖ ਦੇ ਵਿੱਚ ਦਿਖਾਈ ਦਿੱਤਾ।
आपका नाम क्या है?
राजेश कुमार।
ਜੋ ਅੱਜ ਘਟਨਾ ਵਾਪਰੀ ਹੈ, ਇਸ ਸੰਬੰਧ ਵਿੱਚ ਕੀ ਕਹਿਣਾ ਚਾਹੀਏ?
कहना क्या चाहिए बाबूजी, हमको इंसाफ चाहिए ना।
नहीं, हुआ कैसे?
ये हुआ ऐसे कि बाबूजी हम काम कर रहे थे, बच्चा हमारा पानी देने गया था।
क्या क्या नाम था बच्चे का?
मैं गोपी। मैं पानी पी लिया, फिर हमने रेड़ी अपना सा रेड़ी लेके बाहर निकाल लिया, रेड़ी ईंट भर के।
हाँ। हम्म।
हम बोले बच्चा चल बाहर चलिए, तो कह रहा है चलो आगे, पीछे पीछे वो आता था, बस दीवार डिग गई अचानक में।
जब ही दीवार रही तो उसी टाइम अंदर कितने आदमी थे आप जेह्ड़े काम कर रहे थे?
काम करने वाले बंदे सारे मिला के तीस पैंतीस बंदे होते हैं।
ठीक, उन उन्होंने दौड़कर अपनी जान बचाई जैसे कैसे?
नहीं, वो दूजे इधर पराई करने वाले दूजे हैं, उधर परले पासे थे।
ठीक ठीक, आप निकासी का काम कर रहे हैं?
हाँ जी।
ठीक है, आप प्रशासन से क्या कहना चाहते हो?
कहना क्या चाहते हैं बाबूजी, जो बच्चा तो हमारा चला गया, अब तो मिलना नहीं है। अब जो सरकार जो सोचेगी वही करेगी।
ठीक है, तो कितनी एज थी बच्चे की उसकी?
उसकी बारह साल।
बारह साल की, ठीक।
ਹਾਂਜੀ ਸਰ, ਜਿਹੜੀ ਅੱਜ ਇਹ ਘਟਨਾ ਵਾਪਰੀ ਭੱਠੇ ਦੇ ਸੰਬੰਧ ਵਿੱਚ ਕੀ ਕਹਿਣਾ ਚਾਹੁੰਦੇ?
ਇਹ ਇਨਫੋਰਮੇਸ਼ਨ ਮਿਲਣ ਤੇ ਅਸੀਂ ਆਪਣੀ ਪੁਲਿਸ ਪਾਰਟੀ ਭੇਜੀ ਸੀ, ਮੈਂ ਵੀ ਮੌਕਾ ਵੇਖ ਕੇ ਆਇਆ ਜੀ। ਇੱਕ ਗੋਪੀ ਹੈ ਬੱਚਾ ਬਾਰਾਂ ਕੁ ਸਾਲ ਦਾ, ਇਹਦੇ ਪਿਤਾ ਦਾ ਰਕੇਸ਼ ਕੁਮਾਰ ਆ। ਇੱਕ ਲੜਕੀ ਹੈ ਛੇ ਸਾਲ ਦੀ ਸ਼ਾਂਤੀ, ਇਹਦੇ ਪਿਤਾ ਦਾ ਨਾਂ ਛੋਟੂ ਲਾਲ ਹੈ, ਯੂਪੀ ਦੇ ਰਹਿਣ ਵਾਲੇ ਆ। ਇਹ ਉੱਥੇ ਲੇਬਰ ਦਾ ਕੰਮ ਕਰਦੇ ਆ ਤੇ ਭੱਠੇ ਦੇ ਵਿੱਚੋਂ ਇੱਟਾਂ ਜਿਹੜੀਆਂ ਪੱਕੀਆਂ ਬਾਹਰ ਕੱਢ ਰਹੇ ਸੀ, ਇਹਨਾਂ ਦੇ ਬੱਚੇ ਖੇਡ ਰਹੇ ਸੀ ਉੱਥੇ। ਬੱਚੇ ਖੇਡਦੇ ਆ, ਕੋਈ ਉੱਪਰੋਂ ਕੀਰੀ ਦੇ ਉੱ- ਜਿਹੜਾ ਉਹ ਕੁਛ ਇੱਟਾਂ ਦਾ ਥੋੜ੍ਹਾ ਇੱਕ ਡਿੱਗਾ ਸਾਈਡ ਨੂੰ, ਰੇਤਲੀ ਮਿੱਟੀ ਆ ਉਹ ਜਿਹੜੀ ਲੱਗੀ ਹੁੰਦੀ ਬਾਹਰ, ਪੱਥਰ ਜਿਹਨੂੰ ਬੋਲਦੇ ਆ, ਉਹ ਡਿੱਗਣ ਡਿੱਗਣ ਕਰਕੇ ਬੱਚੇ ਥੱਲੇ ਆ ਗਏ ਉਹਦੇ। ਉਹ ਕੱਢਣ ਦੇ ਬੱਚੇ ਦੋਨੇ ਜਿਹੜੇ ਆ ਉਹਨਾਂ ਦੀ ਮੌਤ ਹੋਣੀ ਪਾਈ ਗਈ ਹੈ। ਇਹਦੇ ਬਾਰੇ ਬਾਕੀ ਇਨਵੈਸਟੀਗੇਸ਼ਨ ਕਰ ਰਹੇ ਆ ਸਾਰੀ। ਜੋ ਵੀ ਇਨਵੈਸਟੀਗੇਸ਼ਨ ਦੌਰਾਨ ਸਾਹਮਣੇ ਆਇਆ, ਜਿਹਦੀ ਵੀ ਕੋਈ ਕਸੂਰ ਹੋਇਆ, ਉਹਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।
ਡੈਡ ਬੋਡੀ ਇਸ ਟਾਈਮ ਕਿੱਥੇ?
ਡੈੱਡ ਬੋਡੀ ਜਿਹੜੀ ਅਸੀਂ ਉਹ ਮੋਰਚਰੀ 'ਚ ਭੇਜਤੀ ਆ, ਤਾਂ ਪੋਸਟਮਾਰਟਮ ਕਰਾਵਾਂਗੇ ਸਾਰਾ ਜੀ, ਉਹਦੇ ਮੁਤਾਬਕ ਪ੍ਰੋਪਰ ਕਾਰਵਾਈ ਕਾਨੂੰਨ ਅਨੁਸਾਰ ਕੀਤੀ।
ਉਹਦੀ ਮਾਤਾ ਵੱਲੋਂ ਕਿਹਾ ਗਿਆ ਇਹ ਬੱਚਾ ਸਾਡਾ ਉੱਥੇ ਕੰਮ ਕਰਦਾ ਸੀ, ਤਿੰਨ ਸੌ ਰੁਪਏ ਦਿਹਾੜੀ ਲੈਂਦਾ ਸੀ ਇਹਦੇ ਵਿੱਚ।
ਇਹਦੇ ਬਾਰੇ ਵੀ ਮੈਂ ਸਾਰਾ ਵੈਰੀਫਾਈ ਕਰੂੰਗਾ। ਵੈਰੀਫਾਈ ਕਰਨ ਤੋਂ ਬਾਅਦ ਜੋ ਵੀ ਹੋਏਗਾ ਸਾਹਮਣੇ ਤੱਥ ਆਉਣਗੇ, ਉਹਨਾਂ ਮੁਤਾਬਕ ਕਾਰਵਾਈ ਕੀਤੀ ਜਾਊ।
ਇੱਕ ਜਿਹੜੇ ਉਸੇ ਲੇਬਰ ਵਾਲੇ, ਉਹਨਾਂ ਨੇ ਕਿਹਾ ਸੀ ਕਿ ਭੱਠੇ ਦੀਆਂ ਸਾਰੀਆਂ ਦੀਵਾਰਾਂ ਜਿਹੜੀਆਂ ਉਹ ਅਹ, ਅਹ, ਫੁੱਟੀਆਂ ਹੋਈਆਂ ਵਾ ਤੇ ਕਈ ਵਾਰ ਮਾਲਕ ਨੂੰ ਕਿਹਾ ਜਾ ਗਿਆ ਕਿ ਇਹਨੂੰ ਠੀਕ ਕਰਵਾਇਆ।
ਇਹ ਸਾਰਾ ਹੀ ਡਿਪਾਰਟਮੈਂਟ ਜਿਹੜੇ ਸੰਬੰਧਿਤ ਡਿਪਾਰਟਮੈਂਟ ਉਹਨਾਂ ਤੋਂ ਪੁੱਛਿਆ ਜਾਊਗਾ। ਇਹਨਾਂ ਦੀ ਐਨਓਸੀ ਹੁੰਦੀਆਂ ਨੇ, ਉਹ ਅਸੀਂ ਵੈਰੀਫਾਈ ਕਰਾਂਗੇ ਵੀ ਕੀ ਕੀ ਵੈਰੀਫਿਕੇਸ਼ਨ ਦੌਰਾਨ ਕੀ ਕਮੀ ਪਾਈ ਗਈ ਸੀ ਉਹਨੂੰ, ਉਹ ਜਿਹੜੀ ਆ ਉਹ ਸਾਰਾ ਉਹਨਾਂ ਦਾ ਵੈਰੀਫਾਈ ਕਰਕੇ ਜੋ ਤਫਤੀਸ਼ ਦੇ ਦੌਰਾਨ ਸਾਹਮਣੇ ਆਊਗਾ, ਉਹਦੇ ਮੁਤਾਬਕ ਕਾਰਵਾਈ ਕੀਤੀ ਜਾਊ।
ਉਹ ਭੱਠੇ ਦਾ ਨਾਮ ਕੀ ਹੈ?
ਚੀਮਾ ਬ੍ਰਿਕ।